ਸੰਗਰੂਰ Police ਨੇ C B Z gang ਦੇ ਪੰਜ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਕੋਲੋਂ ਪੰਜ ਹਥਿਆਰ ਤੇ ਤਿੰਨ ਵਾਹਨ ਵੀ ਬਰਾਮਦ ਕੀਤੇ ਗਏ ਨੇ। ਇਸ ਗੈਂਗ ਨੇ ਮਲੇਰਕੋਟਲਾ ਵਿੱਚ ਵਿਰੋਧੀ ਗੈਂਗ ਦੇ ਤਨਵੀਰ ਨਾਮੀ ਨੌਜਵਾਨ ਨੂੰ ਸ਼ਰੇਆਮ ਕਤਲ ਕਰ ਦਿੱਤਾ ਸੀ।
ਤਨਵੀਰ ਨਾਂ ਦਾ ਲੜਕਾ, ਉਹਨੂੰ ਮਲੇਰਕੋਟਲੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਇੱਕ ਮਲੇਰਕੋਟਲੇ ਕਾਫੀ ਟੈਨਸ਼ਨ ਹੋਈ ਸੀ। ਇਹ ਕਹਿ ਸਕਦੇ ਹਾਂ C B Z gang ਦਾ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਤੇ ਮਲੇਰਕੋਟਲਾ ਦੇ ਵਿੱਚੋਂ ਲਗਭਗ ਸਾਰਾ ਸਲਾਖਾਂ ਦੇ ਪਿੱਛੇ ਹੈ।
ਗੈਂਗਸਟਰ ਮੁਹੰਮਦ ਰਿਜ਼ਵਾਨ ਨੇ ਤਨਵੀਰ ਦੇ ਕਤਲ ਦੇ ਇਲਜ਼ਾਮ ਕਬੂਲੇ ਨੇ ਅਤੇ ਦੱਸਿਆ ਕਿ ਆਖਿਰ ਉਸ ਦੇ ਗੈਂਗ ਦਾ ਨਾਮ C B Z ਕਿਉਂ ਪਿਆ।
ਉਹਨਾਂ ਨੇ ਨਜਾਇਜ਼ ਸਾਡੇ ਨਾਲ ਬਹੁਤ ਕੀਤੀ ਹੈ ਜੀ। ਸਰ, ਬਾਈਕ ਦੇ ਉੱਤੋਂ ਨਾਮ ਪਿਆ, ਬਾਈਕ ਦਾ ਨਾਮ ਹੈ ਸੀ ਬੀ ਜ਼ੈਡ, ਤੁਸੀਂ ਜਾਣਦੇ ਹੋਵੋਗੇ।
Police ਨੇ ਗੈਂਗਸਟਰਾਂ ਨੂੰ ਰਿਮਾਂਡ ਤੇ ਲੈ ਲਿਆ ਤੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।